ਯਾਦ ਕਰ ਰਹੇ ਨੇ ਨੌਵੇਂ ਪਾਤਸ਼ਾਹ ਜੀ ਦੀ ਸ਼ਹਾਦਤ ਨੂੰ, ਉਹਨਾਂ ਦੇ ਨਾਲ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਅਤੇ ਧਰਮਵੀਰ ਭਾਈ ਜੈਤਾ ਜੀ ਵਰਗੇ ਸੂਰਮਿਆਂ ਨੂੰ ਯਾਦ ਕਰ ਰਹੇ ਹੋ। ਇਹਨਾਂ ਸ਼ਹੀਦਾਂ ਦੇ ਜੀਵਨ ਹੀ ਸਾਡੀ ਆਤਮਾ ਦੀ ਖੁਰਾਕ ਹੈ, ਸਾਡੀ ਸਿੱਖ ਕੌਮ ਦਾ ਜੀਵਨ ਹੈ। ਤੁਸੀਂ ਲਗਾਤਾਰ ਕਈ ਦਿਨਾਂ ਤੋਂ ਮਹਾਂਪੁਰਖਾਂ ਦੇ ਇਸ ਉਦਮ ਤੇ ਉਪਰਾਲੇ ਸਦਕਾ ਪ੍ਰਮਾਤਮਾ ਦੇ ਨਾਲ ਆਪਣੀ ਆਤਮਾ ਨੂੰ ਮਿਲਾਉਣ ਲਈ ਯਤਨਸ਼ੀਲ ਹੋ। ਸਾਨੂੰ ਵੱਖ-ਵੱਖ ਜਥਿਆਂ ਚੋਂ ਕੀਰਤਨ ਕਰਦਿਆਂ, ਕਥਾ ਕਰਦਿਆਂ, ਅਕਾਲੀ ਬਾਣੀ ਦੇ ਉਪਦੇਸ਼ਾਂ ਚੋਂ ਜੋ ਸਾਨੂੰ ਉਪਦੇਸ਼ ਮਿਲਦਾ ਹੈ, ਉਹ ਇਹੀ ਹੈ ਕਿ ਪ੍ਰਮਾਤਮਾ ਦੀ ਬੰਦਗੀ ਕਰੋ। ਪ੍ਰਮਾਤਮਾ ਦੀ ਬੰਦਗੀ ਹੀ ਇਹ ਮਨੁੱਖੀ ਜੀਵਨ ਨੂੰ ਸਫਲਾ ਕਰਦੀ ਹੈ, ਪ੍ਰਮਾਤਮਾ ਦੇ ਚਰਨਾਂ 'ਚ ਲਿਜਾਂਦੀ ਹੈ। ਗੁਰਬਾਣੀ ਵਿੱਚ ਸਾਨੂੰ ਉਪਦੇਸ਼ ਮਿਲਦਾ ਹੈ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੈ। ਸਾਨੂੰ ਗੁਰੂ ਸਾਹਿਬ ਜੀ ਦੇ ਹੁਕਮ ਨੇ ਕਿ ਜੋ ਬ੍ਰਹਿਮੰਡ ਦੇ ਵਿੱਚ ਹੈ ਸੋਈ ਸਾਡੇ ਸਰੀਰ ਦੇ ਵਿੱਚ ਹੈ। ਜਿਹੜਾ ਖੋਜ ਕਰੂਗਾ ਉਹਨੂੰ ਪ੍ਰਮਾਤਮਾ ਦੇ ਚਰਨਾਂ ਦਾ ਪਿਆਰ ਹਾਸਲ ਹੋਊਗਾ। ਸਿਧਾਂਤ ਤੇ ਵਸੀਲੇ ਸਾਨੂੰ ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤੇ ਹਨ। ਗੁਰੂ ਸਾਹਿਬ ਜੀ ਨੇ ਸਾਨੂੰ ਸਿਧਾਂਤ ਤੇ ਦ੍ਰਿਸ਼ਟਾਂਤ ਦਿੱਤਾ ਹੈ, ਜਿਮੀ ਵਸੰਦੀ ਪਾਣੀਏ ਈਂਧਣ ਰੱਖੇ ਪਾਹੇ। ਜਿਮੀ ਪਾਣੀ ਦੇ ਵਿੱਚ ਵਸਦੀ ਹੈ, ਅੱਗ ਲੱਕੜ ਦੇ ਵਿੱਚ ਵਸਦੀ ਹੈ। ਇਹ ਤੱਤ ਆਪਾ ਵਿਰੋਧੀ ਨੇ, ਇੱਕ ਦੂਸਰੇ ਦਾ ਨੁਕਸਾਨ ਕਰਨ ਵਾਲੇ ਨੇ, ਪਰ ਪ੍ਰਮਾਤਮਾ ਦੇ ਹੁਕਮ ਦੇ ਨਾਲ ਇਹ ਬੱਝੇ ਹੋਏ ਨੇ ਹੁਕਮ ਦੇ ਵਿੱਚ। ਇਸੇ ਤਰ੍ਹਾਂ ਗੁਰੂ ਸਾਹਿਬ ਜੀ ਫਰਮਾਉਂਦੇ ਨੇ, ਘਟ ਘਟ ਅੰਤਰ ਬ੍ਰਹਮ ਲੁਕਾਇਆ। ਹਰੇਕ ਸਰੀਰ ਦੇ ਅੰਦਰ ਪ੍ਰਮਾਤਮਾ ਨੇ ਆਪਣੇ ਆਪ ਨੂੰ ਲੁਕੋ ਕੇ ਰੱਖਿਆ ਹੈ। ਗੁਰੂ ਸਾਹਿਬ ਜੀ ਦੇ ਉਪਦੇਸ਼ ਨੇ ਕਿ ਉਸ ਨੂੰ ਲੱਭੋ ਗੁਰੂ ਦੀ ਸਹਾਇਤਾ ਨਾਲ, ਗੁਰੂ ਸਾਹਿਬ ਜੀ ਦੀ ਬਖਸ਼ੀ ਹੋਈ ਜੀਵਨ ਜਾਚ ਦੀ ਸਹਾਇਤਾ ਨਾਲ। ਗੁਰੂ ਸਾਹਿਬ ਜੀ ਨੇ ਦ੍ਰਿਸ਼ਟਾਂਤ ਦਿੱਤਾ ਕਿ ਤੁਸੀਂ ਸਰੋਵਰ ਤੇ ਕੰਢੇ ਤੇ ਬੈਠੇ ਹੋ, ਉਹਦੇ ਵਿੱਚ ਸੂਰਜ ਪੈਦਾ ਹੁੰਦਾ ਹੈ, ਉਹਦੇ ਵਿੱਚੋਂ ਸੂਰਜ ਜਨਮ ਲੈਂਦਾ ਹੈ। ਇੱਕ ਆਕਾਸ਼ ਦੇ ਉੱਤੇ ਸੂਰਜ ਹੈ, ਬ੍ਰਹਿਮੰਡ ਦੇ ਵਿੱਚ, ਇੱਕ ਸਰੋਵਰ ਦੇ ਵਿੱਚ ਆ ਜਾਂਦਾ ਹੈ।
ਜਲ ਤੇ ਉਪਜੇ ਜਲ ਤੇ ਦੂਰ, ਜਲ ਮੇ ਜੋਤ ਰਹੀ ਭਰਪੂਰ, ਕਿਸ ਨੇੜੇ ਕਿਸ ਆਖਾਂ ਦੂਰ, ਨਿਤ ਗੁਣ ਗਾਵਾਂ ਦੇਖ ਹਜੂਰ। ਗੁਰੂ ਸਾਹਿਬ ਕਹਿੰਦੇ ਨੇ ਇਸ ਤਰ੍ਹਾਂ ਹਜੂਰੀ ਵਿੱਚ ਦੇਖ ਕੇ ਪ੍ਰਮਾਤਮਾ ਨੂੰ ਉਹਨੂੰ ਯਾਦ ਕਰ, ਕਿਉਂਕਿ ਪ੍ਰਮਾਤਮਾ ਜਿਸ ਤਰ੍ਹਾਂ ਸਰੋਵਰ ਦੇ ਵਿੱਚ ਸੂਰਜ ਦਾ ਅਕਸ਼ ਹੈ, ਇਸੇ ਤਰ੍ਹਾਂ ਤੁਹਾਡੇ ਸਰੀਰ ਦੇ ਵਿੱਚ ਪ੍ਰਮਾਤਮਾ ਦੀ ਆਤਮਾ ਹੈ। ਤੁਸੀਂ ਉਸ ਨੂੰ ਦੇਖ ਕੇ ਨਿਤ ਗੁਣ ਗਾਵਾਂ ਦੇਖ ਹਜੂਰ। ਦੇਖੋ ਇਸ ਤਰ੍ਹਾਂ ਜਿਸ ਤਰ੍ਹਾਂ ਕਾਲੀ ਬੌਲੀ ਰਾਤ ਦੇ ਵਿੱਚ ਬਿਜਲੀਆਂ ਚਮਕਦੀਆਂ ਨੇ, ਬਿਜਲੀ ਚਮਕਦੀ ਵਿੱਚ ਸਾਨੂੰ ਚੰਦਰਮਾ ਦੇ ਦੀਦਾਰ ਹੁੰਦੇ ਨੇ। ਗੁਰੂ ਸਾਹਿਬ ਫਰਮਾਉਂਦੇ ਨੇ ਕਿ ਨਿਸ ਦਾਮਨ ਜਿਉ ਚਮਕ ਚੰਦਾਇਣ ਦੇਖੇ, ਐਨਸ ਜੋਤ ਨਿਰੰਤਰ ਪੇਖੇ। ਜਿਵੇਂ ਚਮਕਦੀ ਬਿਜਲੀ ਵਿੱਚ ਸਾਨੂੰ ਚੰਦਰਮਾ ਦਿਸਦਾ, ਉਸੇ ਤਰ੍ਹਾਂ ਆਪਣੇ ਹਿਰਦੇ ਵਿੱਚ ਪਰਮਾਤਮਾ ਦੀ ਜੋਤ ਨੂੰ ਨਿਹਾਰ, ਤਾਂ ਤੈਨੂੰ ਸਫਲਤਾ ਮਿਲਣੀ ਹੈ। ਜਿਉਂ ਜਲ ਘਟਾਊ ਚੰਦਰਮਾ, ਜਿਵੇਂ ਚਾਂਦਨੀ ਰਾਤ ਵਿੱਚ ਘੜੇ ਦੇ ਜਲ ਵਿੱਚ ਚੰਦਰਮਾ ਦਾ ਅਕਸ਼ ਪੈਂਦਾ ਹੈ, ਇਸੇ ਤਰ੍ਹਾਂ ਸਾਡੀ ਆਤਮਾ ਦੇ ਵਿੱਚ ਪਰਮਪਿਤਾ ਪਰਮਾਤਮਾ ਦਾ ਅਕਸ਼ ਹੈ। ਇਹ ਆਤਮਾ ਉਹਦੀ ਅੰਸ਼ ਹੈ। ਪਰਮਾਤਮਾ ਦੀ ਕਿਰਪਾ ਨਾਲ ਸਾਨੂੰ ਜੋ ਗੁਰੂ ਸਾਹਿਬ ਮਿਲੇ ਹਨ, ਉਹਨਾਂ ਸਾਨੂੰ ਬਾਰ-ਬਾਰ ਇਹ ਉਪਦੇਸ਼ ਦਿੱਤਾ ਹੈ ਕਿ ਆਪਣੇ ਘਰ ਤੋਂ ਬਾਹਰ ਨਾ ਜਾ, ਆਪਣੇ ਸਰੀਰ ਤੋਂ ਬਾਹਰ ਕੁਛ ਨਾ ਲੱਭ। ਗੁਰੂ ਸਾਹਿਬ ਕਹਿੰਦੇ ਨੇ ਕਿ ਪ੍ਰਮਾਤਮਾ ਦੀ ਬੰਦਗੀ ਕਰ, ਗੁਰੂ ਦੀ ਸੇਵਾ ਕਰ, ਤਾਂ ਇਹ ਸਾਰਾ ਕੁਝ ਤੈਨੂੰ ਨਸੀਬ ਹੋਊਗਾ। ਨਾ ਹਰ ਭਜੇ ਨਾ ਤੀਰਥ ਸੇਵੇ। ਗੁਰੂ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬਚਨ ਹਨ, ਨਾ ਹਰ ਭਜਿਓ ਨਾ ਗੁਰਜਨ ਸੇਵਿਓ, ਨਹਿ ਉਪਜਿਓ ਕਿਛ ਗਿਆਨਾ, ਘਟ ਹੀ ਮਾਹੇ ਨਿਰੰਜਨ ਤੇਰੇ ਤੈ ਖੋਜਤ ਉਦਿਆਨਾ। ਗੁਰੂ ਸਾਹਿਬ ਜੀ ਫਰਮਾਉਂਦੇ ਨੇ ਨਾ ਹਰ ਭਜੇ ਨਾ ਤੀਰਥ ਸੇਵੇ। ਤੂੰ ਪ੍ਰਮਾਤਮਾ ਦੀ ਬੰਦਗੀ ਨਹੀਂ ਕਰਦਾ, ਪ੍ਰਮਾਤਮਾ ਦੇ ਭਗਤ ਤੀਰਥ ਗੁਰੂ ਦੀ ਸੇਵਾ ਨਹੀਂ ਕਰਦਾ, ਇਸੇ ਕਰਕੇ ਤੇਰੇ ਅੰਦਰ ਆਤਮਿਕ ਜੀਵਨ ਦੀ ਸੂਝ ਪੈਦਾ ਨਹੀਂ ਹੋ ਰਹੀ। ਸੋ ਗੁਰੂ ਸਾਹਿਬ ਜੀ ਬਾਰ-ਬਾਰ ਸਾਨੂੰ ਇਹੀ ਕਹਿੰਦੇ ਨੇ, ਕਾਹੇ ਰੇ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ। ਪ੍ਰਮਾਤਮਾ ਤੁਹਾਡੇ ਅੰਦਰ ਵਸਦਾ ਹੈ, ਉਸ ਨੂੰ ਆਪਣੇ ਅੰਦਰੋਂ ਪ੍ਰਗਟ ਕਰੋ। ਵਿਕਾਰਾਂ ਦਾ ਕਬਜ਼ਾ ਜਿਸ ਆਤਮਾ ਤੇ ਹੋਇਆ ਹੈ, ਪ੍ਰਮਾਤਮਾ ਦੇ ਸ਼ਬਦ ਦੇ ਨਾਲ ਉਸ ਨੂੰ ਛਡਾਓ। ਆਪਣੀ ਸੁਰਤ ਦੀ ਖੁਰਾਕ ਸ਼ਬਦ ਨੂੰ ਬਣਾਓ, ਤਾਂ ਇਹ ਆਤਮਾ ਵਿਕਾਰਾਂ ਤੋਂ ਮੁਕਤ ਹੋਵੇਗੀ। ਜਦੋਂ ਆਤਮਾ ਵਿਕਾਰਾਂ ਤੋਂ ਮੁਕਤ ਹੋਈ, ਉਦੋਂ ਤੁਸੀਂ ਮੁਕਤੀ ਦੇ ਅਧਿਕਾਰੀ ਬਣ ਜਾਂਦੇ ਹੋ। ਕਬੀਰ ਜੀ ਸਾਨੂੰ ਇਸੇ ਕਰਕੇ ਦੱਸਦੇ ਨੇ ਕਿ ਕਬੀਰ ਸੇਵਾ ਕੋ ਦੋਏ ਭਲੇ, ਏਕ ਸੰਤ ਏਕ ਰਾਮ।
ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੇ ਨਾਮ। ਪ੍ਰਮਾਤਮਾ ਦੀ ਬੰਦਗੀ ਇਸ ਕਰਕੇ ਭਲੀ ਹੈ, ਪ੍ਰਵਾਨ ਹੈ, ਕਿਉਂਕਿ ਉਹ ਮੁਕਤੀ ਦਾ ਦਾਤਾ ਹੈ। ਗੁਰੂ ਸਾਹਿਬ ਜੀ ਦੀ ਸੇਵਾ ਇਸ ਕਰਕੇ ਭਲੀ ਹੈ ਕਿਉਂਕਿ ਉਹ ਗੁਰੂ ਸਾਹਿਬ ਜੀ ਪ੍ਰਮਾਤਮਾ ਦਾ ਨਾਮ ਦਿੰਦੇ ਨੇ, ਜਿਹੜਾ ਨਾਮ ਸਾਨੂੰ ਸਾਡੇ ਹਿਰਦੇ ਵਿੱਚ ਪ੍ਰਮਾਤਮਾ ਦੇ ਨਾਮ ਦਾ ਰਸ ਦੇ ਕੇ ਵਿਕਾਰਾਂ ਤੋਂ ਮੁਕਤ ਕਰਦਾ ਹੈ, ਸਾਨੂੰ ਜੀਵਨ ਮੁਕਤ ਬਣਾਉਂਦਾ ਹੈ। ਅਕਾਲ ਪੁਰਖ ਸੱਚੇ ਵਾਹਿਗੁਰੂ ਜੀ ਨੇ ਗੁਰੂ ਸਾਹਿਬ ਜੀ ਦੀ ਅਸੀਂ ਸ਼ਹਾਦਤ ਨੂੰ ਦੇਖ ਰਹੇ ਹਾਂ। ਗੁਰੂ ਅਰਜਨ ਦੇਵ ਜੀ ਤੋਂ ਲੈ ਕੇ ਗੁਰੂ ਤੇਗ ਬਹਾਦਰ ਸਾਹਿਬ, ਚਾਰ ਸਾਹਿਬਜ਼ਾਦੇ, ਮਾਤਾ ਜੀ, ਦਸਮ ਪਾਤਸ਼ਾਹ, ਦਸਮ ਪਾਤਸ਼ਾਹ ਦਾ ਪ੍ਰਾਣਾਂ ਤੋਂ ਪਿਆਰਾ ਖਾਲਸਾ, ਇਹ ਕੁਰਬਾਨੀਆਂ ਹੋਈਆਂ ਨੇ ਉਸ ਪਾਤਸ਼ਾਹੀ ਚੋਂ ਜਿਸ ਨੂੰ ਅਸੀਂ ਸੱਚੀ ਪਾਤਸ਼ਾਹੀ ਕਹਿੰਦੇ ਹਾਂ, ਜਿਸ ਨੂੰ ਅਸੀਂ ਬਾਬੇ ਕਿਆਂ ਦੀ ਪਾਤਸ਼ਾਹੀ ਕਹਿੰਦੇ ਹਾਂ, ਤੇ ਕੁਰਬਾਨੀਆਂ ਲੈਣ ਵਾਲੇ ਨੇ ਜਿਨ੍ਹਾਂ ਨੂੰ ਅਸੀਂ ਬਾਬਰ ਕੇ ਕਹਿੰਦੇ ਹਾਂ। ਬਾਬੇ ਕੇ ਤੇ ਬਾਬਰ ਕਿਆਂ ਦਾ ਫਰਕ ਰੱਖ ਕੇ ਆਪਣੇ ਸਮਾਜ ਦੇ ਵਿੱਚ ਜੀਵੋ ਤੇ ਤੁਹਾਨੂੰ ਸਫਲਤਾ ਮਿਲੂਗੀ। ਗੁਰੂ ਸਾਹਿਬ ਜੀ ਦੀ ਸ਼ਹਾਦਤ ਇੱਕ ਧਰਮ ਨੂੰ ਬਚਾਉਣ ਲਈ, ਜਨੇਊ ਨੂੰ ਬਚਾਉਣ ਲਈ, ਟਿੱਕੇ ਨੂੰ ਬਚਾਉਣ ਲਈ। ਹਾਲਾਂਕਿ ਗੁਰੂ ਤੇਗ ਬਹਾਦਰ ਸਾਹਿਬ ਨਾ ਤਾਂ ਆਪ ਤਿਲਕ ਲਾਉਂਦੇ ਸਨ, ਨਾ ਜੰਝੂ ਪਹਿਨਦੇ ਸਨ। ਗੁਰੂ ਨਾਨਕ ਸਾਹਿਬ ਨੇ ਵੀ ਪਾਂਧੇ ਨੂੰ ਕਿਹਾ ਸੀ ਕਿ ਇਹ ਜਨੇਊ ਮੇਰੇ ਵੱਸ ਦਾ ਰੋਗ ਨਹੀਂ ਹੈ, ਮੈਂ ਨਹੀਂ ਪਾਉਣਾ। ਇਹ ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵੱਟ, ਇਹ ਜਨੇਊ ਜੀ ਕਾ ਹੈ ਹੀ ਤਾਂ ਪਾਂਡੇ ਘੱਤ। ਕੋਈ ਇਹੋ ਜਿਹਾ ਜਨੇਊ ਤੇਰੇ ਕੋਲ ਹੈ ਤੇ ਪਾ ਦੇ, ਵਰਨਾ ਗੁਰੂ ਤੇਗ ਬਹਾਦਰ ਸਾਹਿਬ ਨੇ ਔਰੰਗਜ਼ੇਬ ਨੂੰ ਇਹੀ ਕਿਹਾ ਕਿ ਇੱਕ ਨੂਰ ਤੋਂ ਅਕਾਲ ਪੁਰਖ ਸੱਚੇ ਵਾਹਿਗੁਰੂ ਨੇ ਉਮਤ ਪੈਦਾ ਕੀਤੀ ਹੈ ਕੁਦਰਤ ਦੇ ਵਿੱਚ, ਤੇਰਾ ਫਰਜ਼ ਬਣਦਾ ਹੈ ਤੂੰ ਆਪਣੇ ਧਰਮ ਦਾ ਵਿਸਥਾਰ ਕਰੇ, ਪਰ ਪਿਆਰ ਨਾਲ, ਆਪਣੇ ਰਸੂਲ ਦੇ ਉਪਦੇਸ਼ਾਂ ਅਨੁਸਾਰ, ਤਲਵਾਰ ਦੇ ਜ਼ੋਰ ਨਾਲ ਨਹੀਂ। ਪਰ ਜਿਨ੍ਹਾਂ ਨੇ ਪਾਪ ਕਰਨਾ ਸੀ ਉਹਨਾਂ ਦੇ ਹਿੱਸੇ ਆਇਆ। ਗੁਰੂ ਸਾਹਿਬ ਜੀ ਦਾ ਜਦੋਂ ਦਿੱਲੀ ਗਏ, ਨਾਲ ਉਹਨਾਂ ਦੇ ਜਿਹੜੇ ਸਿੱਖ ਗਏ, ਉਹਨਾਂ ਨੂੰ ਗੁਰੂ ਸਾਹਿਬ ਜੀ ਦੇ ਸਨਮੁਖ ਸ਼ਹੀਦ ਕੀਤਾ। ਗੁਰੂ ਸਾਹਿਬ ਜੀ ਦੇ ਸਨਮੁਖ ਸ਼ਹੀਦ ਕੀਤਾ। ਗੁਰੂ ਸਾਹਿਬ ਜੀ ਦੀ ਸ਼ਹਾਦਤ ਨੂੰ ਪੁਰਾਣੇ ਜਿੰਨੇ ਵੀ ਸਾਡੇ ਇਤਿਹਾਸਕਾਰ ਨੇ, ਜਿਹੜੇ ਫਾਰਸੀ ਦੇ ਹੋਏ ਨੇ ਉਸ ਸਮੇਂ ਦੇ, ਉਸ ਕਾਲ ਦੇ, ਉਹਨਾਂ ਦੇ ਜ਼ਿਕਰ ਨਹੀਂ ਕੀਤਾ। ਉਹਨਾਂ ਨੇ ਇਸ ਕਰਕੇ ਜ਼ਿਕਰ ਨਹੀਂ ਕੀਤਾ ਕਿਉਂਕਿ ਉਹਨਾਂ ਦੇ ਬਾਦਸ਼ਾਹ ਦੇ ਮੂੰਹ ਤੇ ਕਲੰਕ ਸੀ ਦਸਮ ਪਾਤਸ਼ਾਹ ਦੇ ਗੁਰਪਿਤਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ।
ਇਸ ਕਰਕੇ ਉਹ ਆਪਣੇ ਬਾਦਸ਼ਾਹ ਦੀ ਸਲਾਮਤੀ ਮੰਗਦੇ ਸਨ ਤੇ ਉਹਦੇ ਰਾਜ ਦੀ ਸਲਾਮਤੀ ਮੰਗਦੇ ਸਨ, ਦੁਆ ਕਰਦੇ ਸਨ। ਪਰ ਉਹਨਾਂ ਨੂੰ ਇਹ ਜਦੋਂ ਲੱਗਦਾ ਸੀ ਕਿ ਸਾਡੇ ਪਾਤਸ਼ਾਹ ਤੇ ਕਲੰਕ ਲੱਗਦਾ, ਉਹਦਾ ਇਤਿਹਾਸ ਨਹੀਂ ਸੀ ਲਿਖਦੇ। ਥੋੜ੍ਹਾ ਜਿਹਾ ਜ਼ਿਕਰ ਆਉਂਦਾ, ਜਦੋਂ ਗੁਰੂ ਤੇਗ ਬਹਾਦਰ ਸਾਹਿਬ ਸ਼ਹੀਦ ਹੋਏ, ਉਹਨਾਂ ਤੋਂ 2 ਸਾਲ ਬਾਅਦ ਇੱਕ ਸਿੱਖ ਨੇ ਸ੍ਰੀ ਸਾਹਿਬ ਦੇ ਨਾਲ ਹਮਲਾ ਕੀਤਾ ਜਦੋਂ ਮਸਜਿਦ ਦੇ ਵਿੱਚ ਆਇਆ ਔਰੰਗਜ਼ੇਬ, ਪਰ ਉਹਨਾਂ ਦੇ ਦਸਤੇ ਨੇ ਉਹਨੂੰ ਬਚਾ ਲਿਆ, ਉਹ ਸਿੱਖ ਨੂੰ ਸ਼ਹੀਦ ਕਰ ਦਿੱਤਾ ਗਿਆ। ਉਹਦਾ ਜ਼ਿਕਰ ਕਰਦਾ ਖਾਫੀ ਖਾਨ। ਇਸ ਕਰਕੇ ਇੱਕ ਹੋਰ ਸਿੱਖ ਨੇ ਇੱਟਾਂ ਦੇ ਨਾਲ ਵਗਾਤੀ ਇੱਟ ਮਾਰੀ ਜਦੋਂ ਇਹ ਜਾਮਾ ਮਸਜਿਦ ਦੇ ਵਿੱਚ ਨਮਾਜ਼ ਪੜ੍ਹਨ ਆ ਰਿਹਾ ਸੀ, ਪਰ ਉਹ ਫਿਰ ਬਚ ਗਿਆ। ਉਹ ਸਿੱਖ ਨੂੰ ਵੀ ਸ਼ਹੀਦ ਕੀਤਾ। ਉਹਨਾਂ ਦੋਵਾਂ ਸਿੱਖਾਂ ਦਾ ਫਾਰਸੀ ਦੇ, ਅਰਬੀ ਤੇ ਫਾਰਸੀ ਦੇ ਇਤਿਹਾਸਕਾਰਾਂ ਨੇ ਜ਼ਿਕਰ ਕੀਤਾ ਕਿ ਇਹਨਾਂ ਨੂੰ ਰੋਸ ਸੀ ਕਿ ਗੁਰੂ ਤੇਗ ਬਹਾਦਰ ਸਾਹਿਬ ਨੂੰ ਕਿਉਂ ਸ਼ਹੀਦ ਕੀਤਾ। ਤੋ ਗੁਰੂ ਸਾਹਿਬ ਗੁਰੂ ਦਸਮ ਪਾਤਸ਼ਾਹ ਨੇ ਦਸਮ ਗ੍ਰੰਥ ਦੇ ਵਿੱਚ ਆਪਣੇ ਗੁਰਪਿਤਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਦਾ ਵਰਣਨ ਕੀਤਾ ਹੈ। ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਬਡੋ ਕਲੂ ਮੈਂ ਸਾਕਾ, ਸਾਧਨ ਹੇਤ ਇਤੀ ਜਿਨ ਕਰੀ, ਸੀਸ ਦਿਆ ਪਰ ਸੀ ਨਾ ਉਚਰੀ। ਗੁਰੂ ਸਾਹਿਬ ਜੀ ਦੇ ਬਚਨ ਜਿਹੜੇ ਕਿਸੇ ਇਤਿਹਾਸ ਕੋਲੋਂ ਸਾਨੂੰ ਹੋਰ ਨਹੀਂ ਮਿਲਦੇ, ਸਿਰਫ ਦਸਮ ਗ੍ਰੰਥ ਚੋਂ ਮਿਲਦੇ ਹਨ। ਦਸਮ ਗ੍ਰੰਥ ਦੇ ਦੁਸ਼ਮਣਾਂ ਨੂੰ ਚਾਹੀਦਾ ਕਿ ਦਸਮ ਗ੍ਰੰਥ ਤੇ ਤਰਸ ਕਰਨ, ਉਹ ਸਾਡੀ ਹਿਸਟਰੀ ਹੈ। ਅਸੀਂ ਉਸ ਤੋਂ ਬਿਨਾਂ ਇਹ ਸਾਰਾ ਕੁਝ ਬਚਿੱਤਰ ਨਾਟਕ ਦੇ ਵਿੱਚ ਲਿਖਿਆ। ਬਚਿੱਤਰ ਨਾਟਕ ਨੂੰ ਪੜ੍ਹਨ ਵਾਲਿਆਂ ਨੂੰ ਬਚਿੱਤਰੀਏ ਕਹਿ ਕੇ ਜਿਹੜੇ ਭੰਡਦੇ ਨੇ, ਉਹਨਾਂ ਨੂੰ ਸ਼ਰਮ ਕਰਨੀ ਚਾਹੀਦੀ। ਗੁਰੂ ਸਾਹਿਬ ਜੀ ਨੇ ਬਚਿੱਤਰ ਨਾਟਕ ਦੇ ਵਿੱਚ ਆਪਣੀ ਆਤਮ ਕਥਾ ਲਿਖੀ, ਉਹਦੇ ਵਿੱਚ ਨੌਵੇਂ ਪਾਤਸ਼ਾਹ ਦੀ ਭਗਤੀ ਦਾ, ਉਹਨਾਂ ਦੀ ਪ੍ਰਾਪਤੀ ਦਾ ਜ਼ਿਕਰ ਕੀਤਾ, ਆਪਣੇ ਜਨਮ ਦਾ ਜ਼ਿਕਰ ਕੀਤਾ। ਨਾਲ ਇਹ ਕਿਹਾ ਕਿ ਦੁਇ ਤੇ ਏਕ ਰੂਪ ਹੋਏ ਗਏ ਹੋ। ਅਬ ਮੈਂ ਆਪਣੀ ਕਥਾ ਬਖਾਨੋ, ਤਪ ਸਾਧਤ ਇਹ ਬਿਧ ਮੋਹਿ ਆਨੋ, ਹੇਮ ਕੁੰਡ ਪਰਬਤ ਹੈ ਜਹਾਂ, ਸਪਤ ਸਿੰਘ ਸੋਭਤ ਹੈ ਜਹਾਂ, ਸਪਤ ਸਿੰਘ ਸੋਭਤ ਹੈ ਤਹਾਂ। ਤੈ ਹਮ ਅਧਿਕ ਤਪੱਸਿਆ ਸਾਧੀ, ਮਹਾਕਾਲ ਕਾਲ ਕਾ ਆਰਾਧੀ। ਗੁਰੂ ਸਾਹਿਬ ਕਹਿੰਦੇ ਮੈਂ ਕਾਲ ਦੇ ਕਾਲ ਮਹਾਕਾਲ ਦੇ ਆਰਾਧੀ ਨੇ ਇਸ ਵਿਧੀ ਨਾਲ ਤਪੱਸਿਆ ਕੀਤੀ ਕਿ ਦੁਇ ਤੇ ਏਕ ਰੂਪ ਹੋਏ ਗਏ ਹੋ। ਫਿਰ ਉਸ ਪਰਮਾਤਮਾ ਨੇ ਉਸ ਭਗਤੀ ਦੇ ਰੂਪ ਵਿੱਚ, ਉਹਦੇ ਫਲ ਦੇ ਵਿੱਚ ਮੈਨੂੰ ਇਸ ਸੰਸਾਰ ਦੇ ਵਿੱਚ ਭੇਜਿਆ ਤੇ ਭੇਜਿਆ। ਤਾਤ ਮਾਤ ਮੁਰ ਅਲਖ ਅਰਾਧਾ, ਬਹੁ ਬਿਧ ਜੋਗ ਸਾਧਨਾ ਸਾਧਾ, ਤਿਨ ਜੋ ਕਰੀ ਅਲਖ ਕੀ ਸੇਵਾ, ਤਾਂ ਤੇ ਭਏ ਪ੍ਰਸੰਨ ਗੁਰਦੇਵਾ। ਮੇਰੇ ਮਾਤਾ ਪਿਤਾ ਦੀ ਬੰਦਗੀ ਤੇ ਪ੍ਰਸੰਨ ਹੋ ਕੇ ਪ੍ਰਮਾਤਮਾ ਨੇ ਮੈਨੂੰ ਮੇਰੇ ਗੁਰਪਿਤਾ ਗੁਰੂ ਤੇਗ ਬਹਾਦਰ ਸਾਹਿਬ ਦੇ ਘਰ ਜਨਮ ਦਿੱਤਾ। ਪਟਨਾ ਸ਼ਹਿਰ ਵਿਖੇ ਭਵ ਲਾਇਓ। ਇਸੇ ਬਚਿੱਤਰ ਨਾਟਕ ਦੇ ਵਿੱਚ ਭਗਾਣੀ ਦੇ ਯੁੱਧ ਦਾ ਜ਼ਿਕਰ ਹੈ। ਭਗਾਣੀ ਦੇ ਯੁੱਧ ਨੂੰ ਦਸਮ ਪਾਤਸ਼ਾਹ ਨੇ ਜਿਸ ਤਰ੍ਹਾਂ ਲਿਖਿਆ, ਉਸੇ ਤਰ੍ਹਾਂ ਭਾਈ ਸਾਹਿਬ ਭਾਈ ਜੈਤਾ ਜੀ, ਜੀਵਨ ਸਿੰਘ ਜੀ ਨੇ ਜਿਨ੍ਹਾਂ ਦਾ ਪਹਿਲਾ ਨਾਮ ਭਾਈ ਜੈਤਾ ਜੀ, ਉਹਨਾਂ ਨੇ ਆਪਣੇ ਹਿਸਟਰੀ ਦੇ ਵਿੱਚ ਲਿਖਿਆ। ਭਾਈ ਜੈਤਾ ਜੀ ਬੜੇ ਵੱਡੇ ਕਵੀ ਸਨ, ਬਹੁਤ ਵੱਡੇ ਵਿਦਵਾਨ ਸਨ, ਚਮਕੌਰ ਦੀ ਗੜ੍ਹੀ ਦੇ ਆਖਰੀ ਸ਼ਹੀਦ ਸਨ। ਅੰਤਾ ਅਕੇਲਾ ਗੜ੍ਹੀ ਮੇ ਬੰਦੂਕੀ ਪ੍ਰਵੀਨ, ਜੀਵਨ ਸਿੰਘ ਰੰਗਰੇਟੜੋ ਜੂਝ ਗਇਓ ਸੰਗਦੀਨ। ਉਹ ਭਾਈ ਜੈਤਾ ਜੀ ਨੇ ਬਹੁਤ ਵੱਡਾ ਇਤਿਹਾਸ ਲਿਖਿਆ। ਇੱਕ ਤੇ ਲਿਖਿਆ ਵਿਸਾਖੀ ਦੇ ਸਮਾਚਾਰ, 1699 ਦੀ ਵਿਸਾਖੀ ਨੂੰ ਅੱਖੀਂ ਦੇਖੇ ਹਾਲ ਲਿਖੇ ਨੇ। ਉਹ ਸਾਡੇ ਲਈ ਚਾਨਣ ਮਨਾਰਾ ਨੇ, ਸਾਨੂੰ ਕਿਸੇ ਦੀ ਗਵਾਹੀ ਦੀ ਲੋੜ ਨਹੀਂ। ਉਹਨਾਂ ਨੇ ਇਹ ਵੀ ਲਿਖਿਆ ਕਿ ਪੰਜ ਬਾਣੀਆਂ, ਪੰਜ ਸਿੰਘ ਆਪਣੀ ਆਪਣੀ ਵਾਰੀ ਪੰਜੇ ਹੀ ਪੜ੍ਹਨਗੇ। ਬਾਣੀਆਂ ਦੇ ਨਾਮ ਲਿਖੇ ਨੇ, ਕੋਈ ਭੁਲੇਖਾ ਨਹੀਂ ਰਿਹਾ। ਫਿਰ ਸਾਨੂੰ ਦੱਸਿਆ ਕਿ पांच बड़े प्रभ के दर हैं और पांच का मान है गुर दरबारे। पांच ककार दिए ਗੁਰ ਨੇ ਪੁਨ ਪਾਂਚ ਕਾ ਪਾਂਚ ਵਿਕਾਰ ਨਿਵਾਰੇ। ਗੁਰੂ ਸਾਹਿਬ ਜੀ ਨੇ ਪੰਜ ਪਿਆਰੇ ਸਾਜੇ, ਪੰਜ ਪਿਆਰੇ ਸਾਜ ਕੇ ਪੰਜ ਹਥਿਆਰ, ਪੰਜ ਕਕਾਰ, ਪੰਜ ਬਾਣੀਆਂ ਬਖਸ਼ਿਸ਼ ਕੀਤੀਆਂ ਖਾਲਸੇ ਨੂੰ ਪੰਜ ਵਿਕਾਰ ਮਾਰਨ ਲਈ। ਫਿਰ ਜਿਹ ਬਿਧ ਪੌਲ ਗੁਰਦਈ ਤਿਹ ਬਿਧ ਤਿਨ ਸਿਉ ਲੀਨ, ਆਪ ਤਿਨ ਕਾ ਚੇਲਾ ਭਇਆ ਇਉ ਸਤਿਗੁਰੂ ਕੀਨ। ਗੁਰੂ ਸਾਹਿਬ ਆਪ ਚੇਲਾ ਬਣੇ, ਆਪ ਖੰਡੇ ਦੀ ਬੋਲ ਪ੍ਰਾਪਤ ਕਰਕੇ ਆਪੇ ਗੁਰ ਚੇਲਾ ਅਖਵਾਏ। ਤੋ ਸਾਨੂੰ ਗੁਰੂ ਸਾਹਿਬ ਜੀ ਨੇ ਜਿਹੜਾ ਦਸਮ ਗ੍ਰੰਥ ਦੇ ਵਿੱਚ ਜਿਹੜੀ ਹਿਸਟਰੀ ਦਿੱਤੀ ਹੈ, ਉਹ ਸੁੱਟ ਪਾਉਣ ਵਾਲੀ ਨਹੀਂ। ਉਹ ਕਿਹੜੇ ਨਾਮ ਧਰੀਕ ਗਿਆਨੀਆਂ ਦੇ ਕਹੇ ਤੇ ਅਸੀਂ ਉਹਦਾ ਅਨਾਦਰ ਕਰੀਏ, ਸਾਨੂੰ ਕੋਈ ਹੱਕ ਨਹੀਂ। ਅਸੀਂ ਜਿੰਨਾ ਸਤਿਕਾਰ ਕਰ ਸਕੀਏ। ਗੁਰੂ ਸਾਹਿਬ ਜੀ ਲਿਖਦੇ ਨੇ, ਤਿਲਕ ਜੰਝੂ ਰਾਖਾ ਪ੍ਰਭ ਤਾਕਾ, ਕੀਨੋ ਬਡੋ ਕਲੂ ਮੈਂ ਸਾਕਾ। ਜਿਸ ਕਾਲ ਦੇ ਵਿੱਚ, ਜਿਸ ਸਮੇਂ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਹੋਈ, ਉਸ ਸਮੇਂ ਨੂੰ ਯਾਦ ਕਰੋ। ਗੁਰੂ ਸਾਹਿਬ ਜੀ ਨੇ ਇਹ ਵੀ ਬਚਨ ਕੀਤੇ ਨੇ ਗੁਰੂ ਸਾਹਿਬ ਜੀ ਦੇ, ਸੀਸ ਦਿਆ ਦਿਆ ਪਰ ਸਿਰ ਨਾ ਦਿਆ। ਗੁਰੂ ਤੇਗ ਬਹਾਦਰ ਸਾਹਿਬ ਨੇ ਸੀਸ ਦੇ ਦਿੱਤਾ, ਸਿਦਕ ਨਹੀਂ ਦਿੱਤਾ। ਉਸੇ ਤਰ੍ਹਾਂ ਉਹਨਾਂ ਦੇ ਪੋਤਰਿਆਂ ਨੇ ਸਰਹੰਦ ਦੇ ਵਿੱਚ ਸੀਸ ਦੇ ਦਿੱਤੇ, ਸਿਦਕ ਨਹੀਂ ਦਿੱਤਾ। ਛੋਟੀਆਂ ਉਮਰਾਂ ਵੱਡਾ ਫੈਸਲਾ। ਔਰੰਗਜ਼ੇਬ ਦਾ ਅਧਿਕਾਰੀ ਸੂਬਾ ਸਰਹੰਦ ਕਹਿੰਦਾ ਹੈ ਕਿ ਕਰੋ ਜਿਬਾ ਇਨ ਮਾਰੋ ਜਾਨ, ਇਹਨਾਂ ਨੂੰ ਜਿਬਾ ਕਰਕੇ ਸ਼ਹੀਦ ਕਰੋ, ਕਿਉਂਕਿ ਉਹਨਾਂ ਨੇ ਸਾਫ਼ ਇਨਕਾਰ ਕਰ ਦਿੱਤਾ ਕਿ ਅਸੀਂ ਤੇਰਾ ਕਲਮਾ ਨਹੀਂ ਪੜ੍ਹਨਾ, ਅਸੀਂ ਤੇਰਾ ਇਸਲਾਮ ਕਬੂਲ ਨਹੀਂ ਕਰਦੇ, ਅਸੀਂ ਮੌਤ ਕਬੂਲ ਕਰਦੇ ਹਾਂ। ਤੇ ਗੁਰੂ ਸਾਹਿਬ ਜੀ ਦੇ ਸਾਹਿਬਜ਼ਾਦਿਆਂ ਨੇ ਆਪਣੇ ਦਾਦੇ ਦੀ ਤਰ੍ਹਾਂ ਸਿਦਕ ਨਹੀਂ ਦਿੱਤਾ, ਸੀਸ ਦੇ ਦਿੱਤੇ। ਧੰਨ ਧੰਨ ਗੁਰਦੇਵ ਸੁਤ ਤਨ ਕੋ ਲੋਭ ਨ ਕੀਨ, ਧਰਮ ਰਾਖ ਕਲ ਸਿਉ ਗਏ ਦਾਦੇ ਸਿਉ ਜਸ ਲੀਨ। ਗੁਰੂ ਤੇਗ ਬਹਾਦਰ ਕੇ ਪੋਤਰੇ ਗੋਬਿੰਦ ਸਿੰਘ ਕੇ ਪੂਤ, ਧਰਮ ਹੇਤ ਸੀਸਨ ਦਇਓ ਪਰਬਲ ਪੰਥ ਭਇਓ ਸੂਤ। ਧਰਮ ਕਲਾ ਕੀ ਟੇਕ ਜਿਮ ਤੇਗ ਬਹਾਦਰ ਕੀਨ, ਸੀਸ ਦਇਓ ਸਿਰ ਨਾ ਦਇਓ ਤ੍ਰਈ ਲੋਕ ਜਸ ਲੀਨ। ਤਿੰਨਾਂ ਲੋਕਾਂ ਵਿੱਚ ਜਸ ਲਿਆ, ਜਿਸ ਤਰ੍ਹਾਂ ਹੈ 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 ਸਭ ਜਗ ਭਇਓ, ਜੈ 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 ਸਰਲੋਕ, ਜਿਵੇਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਮੇਂ ਹੋਇਆ।
ਭਾਈ ਜੈਤਾ ਜੀ ਨੇ ਬੜੀ ਮਹਾਨ ਕੁਰਬਾਨੀ ਕੀਤੀ। ਜਦੋਂ ਔਰੰਗਜ਼ੇਬ ਦਾ ਹੁਕਮ ਸੀ ਕਿ ਸਿੱਖਾਂ ਦੇ ਗੁਰੂ ਦੇ ਚਾਰ ਟੁਕੜੇ ਕਰਕੇ ਚੌਹਾਂ ਦਰਵਾਜ਼ਿਆਂ 'ਚ, ਤੁਰਕਮਨ ਗੇਟ, ਅਜਮੇਰੀ ਗੇਟ, ਦਿੱਲੀ ਗੇਟ, ਇਹਨਾਂ ਚੌਹਾਂ ਦਰਵਾਜ਼ਿਆਂ ਤੇ ਟੰਗੇ ਜਾਣ। ਉਸ ਸਮੇਂ ਰਾਤ ਦੇ ਹਨੇਰੇ ਵਿੱਚ ਭਾਈ ਜੈਤਾ ਜੀ ਨੇ ਇਹ ਸੀਸ ਲੈ ਕੇ ਆਏ, ਗੁਰੂ ਸਾਹਿਬ ਜੀ ਦਾ ਅਨੰਦਪੁਰ ਪਹੁੰਚੇ ਤੇ ਲੱਖੀ ਤੇ ਨਗਾਈਆਂ ਉਹਨਾਂ ਦਾ ਬੇਟਾ, ਇਹਨਾਂ ਦੋਵਾਂ ਪਿਓ ਪੁੱਤਾਂ ਨੇ ਜਿਹੜੇ ਵਪਾਰੀ ਸਨ, ਆਪਣੇ ਗੱਡੇ ਤੇ ਬੈਲਾਂ ਦਾ ਬਹੁਤ ਵੱਡਾ ਵੱਗ ਲੈ ਕੇ ਆਏ ਤੇ ਉੱਥੋਂ ਬੜੀ ਫੁਰਤੀ ਦੇ ਨਾਲ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਰੀਰ ਚੁੱਕ ਕੇ ਲੈ ਗਏ, ਆਪਣੇ ਘਰ ਵਿੱਚ ਲਿਜਾ ਕੇ, ਜਿੱਥੇ ਅੱਜ ਰਕਾਬਗੰਜ ਗੁਰਦੁਆਰਾ ਸੁਸ਼ੋਭਿਤ ਹੈ, ਆਪਣੇ ਘਰ ਵਿੱਚ ਲਿਜਾ ਕੇ ਸਤਿਕਾਰ ਨਾਲ ਸੰਸਕਾਰ ਕਰ ਦਿੱਤਾ। ਇਹ ਗੁਰੂ ਸਾਹਿਬ ਜੀ, ਗੁਰੂ ਤੇਗ ਬਹਾਦਰ ਸਾਹਿਬ ਸਾਡੇ ਸੰਸਾਰ ਦੇ ਇਤਿਹਾਸ ਵਿੱਚ ਉਹ ਸ਼ਹੀਦ ਨੇ ਜਿਨ੍ਹਾਂ ਦੇ ਦੋ ਜਗ੍ਹਾ ਅੰਗੀਠੇ ਨੇ। ਇੱਕ ਜਗ੍ਹਾ ਸਰੀਰ ਦਾ ਸੰਸਕਾਰ ਹੋਇਆ, ਇੱਕ ਅਨੰਦਪੁਰ ਸਾਹਿਬ ਦੇ ਵਿੱਚ ਸੀਸ ਦਾ ਸੰਸਕਾਰ ਹੋਇਆ। ਇਹ ਭਾਈ ਜੈਤਾ ਜੀ ਦੀ ਸ਼ਹਾਦਤ, ਭਾਈ ਜੈਤਾ ਜੀ ਦੀ ਕੁਰਬਾਨੀ ਮੈਂ ਸਮਝਦਾ ਸਾਡੇ ਲਈ ਬਹੁਤ ਵੱਡਾ, ਜਿਵੇਂ ਗੁਰੂ ਸਾਹਿਬ ਜੀ ਦੇ ਬਚਨ ਨੇ, ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ, ਜੋ ਸਤਿਗੁਰ ਭਾਵੇ ਸੋ ਮੰਨ ਲੈਣ, ਸਹੀ ਕਰਮ ਕਰੇਨ। ਸਾਨੂੰ ਆਪਣੇ ਸ਼ਹੀਦਾਂ ਦੇ ਜੀਵਨ ਤੋਂ ਸਿੱਖਿਆ ਲੈ ਕੇ ਆਪਣੇ ਗੁਰੂ ਦੇ ਬਚਨ, ਉਹਨਾਂ ਦੇ ਸਿਧਾਂਤ, ਉਹਨਾਂ ਦੀ ਸਿੱਖਿਆ ਸੰਭਾਲ ਕੇ ਰੱਖਣੀ ਚਾਹੀਦੀ ਹੈ। ਸਾਡੀ ਸਟੇਜ ਤੋਂ ਗੱਲ ਹੋਈ, ਕੌਮ ਇਕੱਠੀ ਹੋਈ, ਕੌਮ ਹਮੇਸ਼ਾ ਇਕੱਠੀ ਹੈ ਤੇ ਇਕੱਠੀ ਰਹਿਣੀ ਹੈ। ਸਾਡੇ ਸਿਧਾਂਤ ਜਿਹੜੇ ਗੁਰੂ ਸਾਹਿਬ ਨੇ ਦਿੱਤੇ ਨੇ, ਉਹ ਸਿਧਾਂਤ ਇਕੱਠਿਆਂ ਕਰਦੇ ਨੇ ਕੌਮ ਨੂੰ। ਨੀਅਤ ਰਾਸ ਕਰੇ, ਨੀਅਤ ਸਾਫ਼ ਚਾਹੀਦੀ ਹੈ। ਅੱਜ ਲੋੜ ਆ ਉਹਨਾਂ ਲੋਕਾਂ ਨੂੰ ਅਕਲ ਕਰਨ ਦੀ ਜਿਨ੍ਹਾਂ ਦੇ ਲੋਕਾਂ ਦੇ ਧਰਮ ਨੂੰ ਬਚਾਇਆ ਗੁਰੂ ਤੇਗ ਬਹਾਦਰ ਸਾਹਿਬ ਨੇ, ਜਿਨ੍ਹਾਂ ਦੇ ਧਰਮ ਦੀ ਚਾਦਰ ਬਣ ਕੇ ਆਪਣਾ ਸੀਸ ਦੇ ਕੇ ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਤਿਲਕ ਤੇ ਜੰਜੂ ਦੀ ਰੱਖਿਆ ਕਰਕੇ ਧਰਮ ਬਚਾਇਆ। ਉਹ ਲੋਕ ਅੱਜ ਅਕਲ ਕਰਨ ਸਾਡੇ ਸਮਾਜ ਤੇ, ਸਾਡੀ ਸਿੱਖ ਕੌਮ ਤੇ, ਸਾਡੇ ਗੁਰੂ ਸਾਹਿਬ, ਸਾਡੇ ਪੂਰਵਜਾਂ ਦੇ ਸਿਧਾਂਤਾਂ ਤੇ। ਸਾਨੂੰ ਇਹ ਇਜਾਜ਼ਤ ਦੇਣ ਕਿ ਅਸੀਂ ਆਪਣੀ ਮਰਜ਼ੀ ਦੀ ਟੀਮ ਬਣਾ ਕੇ ਗੁਰੂ ਇਤਿਹਾਸ ਨੂੰ ਸੰਭਾਲ ਸਕੀਏ, ਗੁਰੂ ਘਰਾਂ ਦੀ ਸੇਵਾ ਸੰਭਾਲ ਕਰ ਸਕੀਏ, ਆਪਣੇ ਗਰੀਬ ਬੱਚਿਆਂ ਦੇ ਐਜੂਕੇਸ਼ਨ ਨੂੰ ਸੰਭਾਲ ਸਕੀਏ, ਗਰੀਬ ਦਾ ਇਲਾਜ ਕਰ ਸਕੀਏ, ਯਾਤਰੂ ਨੂੰ ਕਮਰਾ ਦੇ ਸਕੀਏ ਤੇ ਚੰਗੇ ਗੁਰਸਿੱਖ ਲਿਆ ਕੇ ਗੁਰੂ ਦੀਆਂ ਜ਼ਮੀਨਾਂ ਨਾ ਵਿਕਣ, ਨਾ ਖੁਰਦ-ਬੁਰਦ ਹੋਣ, ਨਾ ਲੀਜ਼ ਤੇ ਜਾਣ, ਨਾ ਨਿਲਾਮ ਹੋਣ। ਇਹ ਅਸੀਂ ਸਾਰਾ ਇੰਤਜ਼ਾਮ ਕਰ ਸਕੀਏ। ਪਰ ਇਹਨਾਂ ਨੂੰ ਕੌਣ ਸਮਝਾਵੇ, ਇਹਨਾਂ ਸਰਕਾਰਾਂ ਨੂੰ? ਇਹ ਜੋ ਕੁਝ ਵੀ ਡਰਾਮੇ ਕਰ ਰਹੀਆਂ, ਇਹ ਸਭ ਕੁਝ ਅਸੀਂ ਜਾਣਦੇ ਹਾਂ। ਪਰ ਸਾਡੀ ਡਿਮਾਂਡ ਇਹ ਹੈ ਕਿ 15 ਸਾਲ ਹੋ ਗਏ ਆ, ਸਾਡੇ ਪੰਜਾਬ ਦੇ ਵਿੱਚ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਨਹੀਂ ਹੋ ਰਹੇ। ਇਹ ਆਪਣੀ ਮਰਜ਼ੀ ਦੇ ਲੀਡਰ ਸਾਡੇ ਤੇ ਕਿਉਂ ਥੋਪਦੇ ਪਏ ਨੇ?
ਇਹਨਾਂ ਨੂੰ ਅਕਲ ਕਰਨੀ ਚਾਹੀਦੀ ਆ। ਇਹ ਸੰਸਾਰ, ਇੱਕ ਸਿੱਖ ਸੰਸਾਰ ਉਹ ਨਹੀਂਗਾ ਜਿਹਨੂੰ ਇਹ ਆਪਣੀ ਮਰਜ਼ੀ ਨਾਲ ਚਲਾ ਸਕਣਗੇ, ਆਪਣੀ ਮਰਜ਼ੀ ਨਾਲ ਊੜਾ ਐੜਾ ਪੜ੍ਹਾ ਸਕਣਗੇ। ਅਸੀਂ ਗੁਰੂ ਦਸਮ ਪਾਤਸ਼ਾਹ ਦੇ ਸਿੱਖ ਹਾਂ। ਇੱਥੇ ਕਦੀ ਕਦੀ ਸਮਾਂ ਆਉਂਦਾ ਸੀ ਜਦੋਂ ਕਹਿੰਦੇ ਸਿੱਖੀ ਖਤਮ ਹੋ ਗਈ। ਸਿੱਖੀ ਖਤਮ ਨਹੀਂ ਹੁੰਦੀ, ਸਿੱਖੀ ਨੂੰ ਖਤਮ ਕਰਨ ਵਾਲੇ ਖਤਮ ਹੋਏ। ਤੋ ਮੈਂ ਸਮੂਹ ਸੰਗਤਾਂ ਦੇ ਚਰਨਾਂ 'ਚ ਇਹੀ ਬੇਨਤੀ ਕਰਦਾ ਕਿ ਆਪਣੇ ਜੀਵਨ ਸਵਾਰੋ। ਗੁਰੂ ਸਾਹਿਬ ਨੇ ਸਾਨੂੰ ਜੀਵਨ ਜਾਚ ਦਿੱਤੀ ਹੈ। ਤੁਸੀਂ ਆਪਣੇ ਸਰੀਰ ਦੇ ਵਿੱਚੋਂ ਪ੍ਰਮਾਤਮਾ ਨੂੰ ਪ੍ਰਗਟ ਕਰੋ। ਗੁਰੂ ਸਾਹਿਬ ਬੜੇ ਯਕੀਨ ਨਾਲ ਕਹਿੰਦੇ ਕਿ ਜੇ ਤੁਹਾਡੀ ਸੁਰਤ ਸ਼ਬਦ ਦਾ ਰਸ ਲਊਗੀ ਤੇ ਤੁਹਾਡੇ ਅੰਦਰ ਪ੍ਰਕਾਸ਼ ਹੋਊਗਾ ਪ੍ਰਮਾਤਮਾ ਦੇ ਨੂਰ ਦਾ। ਅੰਤਰ ਪ੍ਰਗਾਸ ਮਹਾਰਸ ਪੀਵੇ, ਤੁਹਾਨੂੰ ਮਹਾਰਸ ਪ੍ਰਾਪਤ ਹੋਊਗਾ। ਪਰ ਹੋਊਗਾ ਉਦੋਂ ਜਦੋਂ ਇਹ ਦੁਨਿਆਵੀ ਰਸ ਛੱਡੋਗੇ, ਦੁਨਿਆਵੀ ਲਾਲਚ ਛੱਡੋਗੇ। ਇਹ ਰਸ ਛਾਡੇ ਉਹ ਰਸ ਆਵਾ, ਉਹ ਰਸ ਰਬ ਪੀਆ, ਰਸ ਨਹੀਂ ਭਾਵਾ। ਅਲਪ ਸੁਖ ਛਾਡ ਪਰਮ ਸੁਖ ਪਾਵਾ, ਤਬ ਇਹ ਤ੍ਰਿਆ ਉਹ ਕੰਤ ਕਹਾਵਾ। ਜੇ ਆਤਮਾ ਨੂੰ ਪਰਮ ਪਿਤਾ ਪ੍ਰਮਾਤਮਾ ਦੇ ਲੜ ਲਾਉਣਾ, ਜੇ ਚਾਹੁੰਦੇ ਕਿ ਆਤਮਾ ਪਰਮ ਪਿਤਾ ਪ੍ਰਮਾਤਮਾ ਨਾਲ ਲਾਵਾਂ ਲਵੇ, ਤੇ ਫਿਰ ਪ੍ਰਮਾਤਮਾ ਦੇ ਸ਼ਬਦ ਦਾ ਉਹਦਾ ਰਸ ਪੀ ਕੇ ਆਪਣੀ ਆਤਮਾ ਨੂੰ ਵਿਕਾਰਾਂ ਤੋਂ ਮੁਕਤ ਕਰੋ। ਜਦੋਂ ਤੁਸੀਂ ਮੁਕਤ ਕਰੋਗੇ ਤੇ ਮੁਕਤੀ ਦੇ ਦਾਤੇ ਅਕਾਲ ਪੁਰਖ ਦੇ ਚਰਨਾਂ 'ਚ ਵਸੋਗੇ ਤੇ ਹਰ ਸ਼ਹਾਦਤ ਦੇਣ ਨੂੰ ਤਿਆਰ ਬਰ ਤਿਆਰ ਹੋਵੋਗੇ। ਉਦੋਂ ਤੁਹਾਡੇ ਲਾਗੇ ਕੋਈ ਲਾਲਚ ਨਹੀਂ ਭਟਕ ਸਕੂਗਾ। ਉਦੋਂ ਤੁਸੀਂ ਆਪਣੇ ਪੂਰਵਜਾਂ ਦੀ ਇਹ ਸੱਚੀ ਸਰਕਾਰ ਨੂੰ ਚਲਾਓਗੇ। ਇਹ ਤਖਤ ਮੀਰੀ ਪੀਰੀ ਦਾ, ਮੀਰ ਅਕਾਲ ਪੁਰਖ ਆ, ਇਹ ਬਾਬਰ ਨਹੀਂ। ਬਾਬਰ ਤੇ ਮੀਰ ਅਕਾਲ ਪੁਰਖ ਦੇ ਵਿੱਚ ਫਰਕ ਦਾ ਅੰਤਰ ਕਰੋ। ਮੀਰੀ ਪੀਰੀ, ਮੀਰੀ ਪੀਰੀ ਦੇ ਰੱਟ ਤੇ ਬਹੁਤ ਲਾਉਣ ਵਾਲੇ ਨੇ, ਪਰ ਇਹ ਅੰਤਰ ਨਹੀਂ ਕਰਦੇ ਕਿ ਉਹ ਕਿਹੜੀ ਮੀਰੀ ਸੀ ਜਿਸ ਮੀਰੀ ਦੇ ਅਧੀਨ ਪਾਤਸ਼ਾਹੀਆਂ ਨੇ ਸਰੂਪ ਦਿੱਤੇ, ਆਪਣੇ ਸਰੀਰਾਂ ਦੇ ਦਾਨ ਦਿੱਤੇ। ਉਹ ਕਿਹੜੀ ਮੀਰੀ ਹੈ ਜਿਸ ਨੇ ਲਏ, ਜਿਸ ਨੇ ਪਾਪ ਕਮਾਏ, ਤੇ ਪਾਪ ਕਮਾਉਂਦਿਆਂ ਨੇ ਅੱਜ ਉਹਨਾਂ ਦਾ ਖਾਨਦਾਨ ਗਰਕ ਗਏ, ਨਾਲੀਆਂ ਸਾਫ਼ ਕਰਦੇ ਨੇ, ਪਰ ਦਸਮ ਪਾਤਸ਼ਾਹ ਦੀਆਂ ਜੋਤਾਂ ਜਗਦੀਆਂ ਨੇ। ਸਾਨੂੰ ਗੁਰੂ ਸਾਹਿਬ ਜੀ ਨੇ ਜੋ ਬਚਨ ਕੀਤੇ ਨੇ, ਅਸੀਂ ਉਹਨਾਂ ਤੇ ਚੱਲਾਂਗੇ ਤੇ ਆਪਣੇ ਆਪ ਵੀ ਸੁਧਾਰਾਂਗੇ ਤੇ ਪ੍ਰਮਾਤਮਾ ਦੀ ਕਿਰਪਾ ਨਾਲ ਕੌਮ ਨੂੰ ਵੀ ਕਿਸੇ ਪਾਸੇ ਲੈ ਕੇ ਤੁਰਾਂਗੇ। ਸਾਡੇ ਗਰੀਬ ਬੱਚੇ ਜਿਹੜੇ ਸਾਨੂੰ ਅਸੀਸਾਂ ਦੇਣਗੇ। ਮੈਂ ਮਹਾਂਪੁਰਖਾਂ ਦਾ, ਸੰਤ ਬਾਬਾ ਲਖਵੀਰ ਸਿੰਘ ਜੀ ਰਤਵਾੜਾ ਸਾਹਿਬ ਵਾਲਿਆਂ ਦਾ ਧੰਨਵਾਦ ਕਰਦਾ ਹਾਂ। ਅਕਾਲ ਪੁਰਖ ਸੱਚੇ ਵਾਹਿਗੁਰੂ ਇਹਨਾਂ ਨੂੰ ਲੰਮੀ ਉਮਰ ਤੇ ਦੇਹ ਅਰੋਗਤਾ ਬਖਸ਼ੇ। ਬੜੇ ਉਦਮ ਉਪਰਾਲੇ ਕਰਕੇ ਲੰਮੇ ਸਮੇਂ ਤੋਂ ਦਸਮ ਪਾਤਸ਼ਾਹ ਦੇ ਪਵਿੱਤਰ ਇਤਿਹਾਸ ਦਾ ਪ੍ਰਚਾਰ ਕਰਦੇ ਨੇ, ਦਸਮ ਪਾਤਸ਼ਾਹ ਦੇ ਖਾਲਸਾ ਧਰਮ ਦਾ ਪ੍ਰਚਾਰ ਕਰਦੇ ਨੇ। ਅਕਾਲ ਪੁਰਖ ਸੱਚੇ ਵਾਹਿਗੁਰੂ ਕਿਰਪਾ ਕਰੇ, ਇਸ ਤਰ੍ਹਾਂ ਦੇ ਮਹਾਂਪੁਰਸ਼ ਸਾਨੂੰ ਮਿਲਣ ਜਿਹੜੇ ਸਿੱਖ ਸੰਗਤਾਂ ਨੂੰ ਸਹੀ ਰਾਹ ਤੇ ਲਿਜਾ ਕੇ ਕੌਮ ਦੀ ਹੋਣੀ ਨਾਲ ਜਸਟਿਸ ਕਰਨ। ਸਮੂਹ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।